ਯਾਦ ਸਿੱਧੂ ਫੌਜੀ, ਗੁਰਦੀਪ ਢੀਂਡਸਾ, ਨਰਿੰਦਰ ਢੀਂਡਸਾ, ਨਾਲ ਸਾਡੇ ਯਾਦ ਦੁੱਲੋਵਾਲ ਯੂਟਿਊਬਰ ਸੁਖਵੰਤ ਸਾਡਾ ਵੀਰ, ਪੈਰਾ ਕਮਾਂਡੋ ਅਮਰਜੀਤ ਵਿਰਕ, ਕਾਰਜ ਵਿਰਕ, 10 ਬਟਾਲੀਅਨ। ਉਹਨਾਂ ਭਰਾਵਾਂ ਦਾ
ਭਾਈ ਜੀ ਫਾਈਨਲ ਚੱਲਦਾ, ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਫਾਈਨਲ ਦੀ ਪਹਿਲੀ ਰੇਡ ਆ ਕਿਵੇਂ ਭਾਣੇ ਵਾਲੀ ਪਿੰਡ ਦਾ ਬਿੱਟੂ ਮੇਰੇ ਮਿੱਤਰੋ, ਆਓ ਪਹਿਲੀ ਤੇ ਫੜ ਗਿਆ, ਪਹਿਲੀ ਤੇ ਚੋਟੀ ਦੇ ਜੱਫਾ ਲਾ ਗਿਆ, ਇੱਕ ਤਕੜੇ ਨੰਬਰ ਦੇ ਵਾਅਦੇ ਕਰ ਦਿੱਤੇ ਆ। ਕੋਟ ਫੱਤੇ ਵਾਲਾ ਸ਼ਨੀ ਪ੍ਰਧਾਨ ਤੇ ਨਾਲ ਪੀਟੀ ਕੈਨੇਡਾ ਵਾਲਾ ਲਾਈਵ ਜੁੜਿਆ, ਉਹ ਕਹਿੰਦਾ 29 ਫਰਵਰੀ ਨੂੰ ਪੁੱਜੋ ਕੋਟ ਫੱਤੇ 'ਚ, ਚੋਟੀ ਚੋਟੀ ਦੇ ਸਟਾਰ ਆਉਣੇ ਆ। ਅਮਨ ਫੋੜ ਆਓ ਪੱਪੀ ਆਣੇ ਵਾਲਾ ਕਬੱਡੀ ਪਾ ਰਿਹਾ, ਇਹ ਬੱਲੀਏ ਬਣਾ ਕੇ ਝਾਂਜਰ ਤੇਰੀ ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਾਨਾ, ਜਾਂ ਬਣ ਜਾਣਾ ਸੁਰਮਾ, ਨਹੀਂ ਤੇ ਪੱਕੇ ਭਰ ਜਾਣਾ ਏ। ਆਓ ਚਾਂਦੀ ਤੇਰੀ ਦੇ ਮਣ ਕੇ
ਹੁਣ ਤੈਨੂੰ ਟੱਕਰਾਂਗੇ,
ਆਓ ਸੱਜਰੇ ਸ਼ਰੀਕ ਤੇਰੇ ਬਣ ਕੇ। ਨਹੀਂ ਨੰਗਲ ਖੁਰਦ ਵਾਲਿਓ, ਆਹ ਮੈਚ ਦੇ ਵਿੱਚ ਤਾੜੀਆਂ ਤੂੜੀਆਂ ਮਾਰ ਰਹੇ ਹੋ, ਇਹ ਤਾੜੀਆਂ ਤੁਸੀਂ ਘਰੇ ਨਹੀਂ ਲਿਜਾਣੀਆਂ, ਇਹ ਲਾਸਟ ਹੀ ਮੈਚ ਹੈ। ਤਾੜੀਆਂ ਮਾਰ ਕੇ ਹੌਸਲਾ ਬਣਾ ਦੇ ਮੁੰਡਿਆਂ ਦਾ। ਔਰ ਰੇਡ ਪਾਉਣ ਲਈ ਗੱਭਰੂ ਤਿਆਰ, ਔਰ ਚਾਰਾਂ ਦੇ ਵਿੱਚੋਂ ਆਓ ਬਿੱਟੂ ਹੈ, ਆਓ ਬਿੱਟੂ ਹੈ, ਪਰ ਨੰਬਰ ਰੇਡਰ ਦੇ ਹਿੱਸੇ ਦਾ ਜੁੜਿਆ ਕਿ ਚੱਲ ਕਾਲਿਆ ਧਨੌਲੇ ਪਿੰਡ ਵਾਲਿਆ, ਬੋਲੇ ਅੱਜ ਪੈਣਾ ਤਾਰਨਾ ਵੀ ਕਿ ਜੌਲੇ ਸਕੀਮਾਂ ਤੈਨੂੰ ਦੱਸੀਆਂ, ਆਓ ਕਿੱਥੇ ਕਿੱਥੇ ਟੱਚ ਮਾਰਨਾ। ਕਾਲੇ ਦੀ ਰੇਡ ਬਈ ਚੱਕੀ ਬਾਈਕ।
ਜੋਤੀ ਆਈ ਲੱਗੋ ਤਾਂ ਫਾਈਨਲ ਚੱਲੀ ਜਾਂਦਾ, ਬਾਅਦ ਵਿੱਚ ਤੇਰਾ ਗੀਤ ਲਵਾਉਣਾ, ਫਿਰ ਤਾਂ ਖਾਣਾ ਪੀਣਾ। ਲਓ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਹ ਸਰਹਾਲਾ ਰਣੂਆ ਦੀ ਟੀਮ ਦੇ ਲਈ ਵੀ ਖੇਡਦਾ ਰਿਹਾ ਲੱਖ। ਲੱਖ ਕਹਿੰਦਾ ਹੁਣ ਕਬੱਡੀ ਦੀ ਗੱਲ ਹੀ ਕਰਨੀ ਹੈ, ਇਹੀ ਗੱਲ ਹੈ ਨਾ ਲੱਖ ਵੀ ਕਬੱਡੀ ਦੀ ਗੱਲ ਹੀ ਅਨਾਉਂਸਮੈਂਟ ਹੁਣ ਬਾਅਦ ਚ ਕਰਾਂਗੇ, ਸਾਰਿਆਂ ਤੋਂ ਮਾਫੀ ਚਾਹੁੰਦੇ ਆ। ਕਬੱਡੀ ਕਾਲਾ ਪਾ ਕੇ ਗਿਆ ਹੈ, ਬੱਗੀ ਨੇ ਕਬੱਡੀ ਪਾਤੀ ਹੈ, ਇਹਦਾ ਕਿਸ਼ਨਗੜ੍ਹ ਫਰਵਾਹੀ ਪਿੰਡ ਹੈ, ਪਾਦੀ ਗਲੀ ਦੇ ਬਿੱਟੂ ਪਾਲਿਆ ਵਾਲੀ ਵਾਲਾ ਹੈ, ਨਾਲ ਮੇਰੇ ਵੀਰੋ ਘੁੱਦੇ ਵਾਲਾ ਲਵੀ ਹੈ। ਅੱਜ ਦੀ ਤਰੀਕ ਦਾ ਮੁੰਡਾ ਸਿਰੇ ਦਾ ਜਾਫੀ ਹੈ, ਹੁੰਦੀ ਹੈ ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ। ਲਓ ਮੇਰੇ ਵੀਰੋ ਫੜਿਆ ਗੁੱਟ, ਛੜਾਇਆ ਗੁੱਟ, ਲਵੀ ਕਹਿੰਦੇ ਬਾਟਾ ਬੱਗੀ ਬਾਟਾ ਵੜਦਾ ਤੁਰਿਆ ਆਉਂਦਾ ਹੈ।
ਲਓ ਬੱਗੀ ਤੇ ਵੀ ਵਾਟਾ ਵੜਦਾ ਤੁਰਿਆ ਆਉਂਦਾ, ਆਓ ਚੋਟੀ ਦਾ ਨੰਬਰ ਜੋੜਦਾ ਹੈ। ਅੱਜ ਦੁਨੀਆ ਦੇ ਚੋਟੀ ਚੋਟੀ ਦੇ ਸਟਾਰ ਕਲਾਕਾਰ ਇਸ ਧਰਤੀ ਤੇ ਪੁੱਜਣੇ ਆ ਰਹੇ ਹੈ। ਸਾਰਿਆਂ ਦਾ ਧੰਨਵਾਦ ਹੈ। ਇਹ ਵੀ ਪਾਣੀ ਵਾਲਾ ਤੇਰੀ ਵੀ ਵੱਡੀ ਸੇਵਾ, ਪਰ ਫੋਰ ਤੇ ਜੱਟ 3600 ਲਿਆਇਆ ਨੀਲੇ ਰੰਗ ਦਾ, ਗਲੀ ਚ ਲੱਡੂ ਵੰਡ ਜੱਟੀਏ। ਆ ਕਹਿੰਦੇ ਅਮਰ ਫੋਰ, ਇਹ ਕਬੱਡੀ ਵਾਲਾ ਦਾ ਫੋਰ ਹੈ, ਕਬੱਡੀ ਪਾ ਕੇ ਵਾਪਸ ਇੱਕ ਤਗੜਾ ਨੰਬਰ ਜੋੜਿਆ ਜਾਫੀ 4। ਇਹ ਕੋਟ ਫੱਤੇ ਦੀ ਟੀਮ ਹੈ, ਜ਼ਿਲ੍ਹੇ ਬਠਿੰਡੇ ਤੋਂ ਚੱਲ ਕੇ ਆਏ ਹੈ। ਜ਼ਿਲ੍ਹਾ ਬਠਿੰਡਾ ਹੋ ਜਿਹਨੇ ਦੁਨੀਆ ਦੇ ਸਟਾਰਾਂ ਨੂੰ ਜਨਮ ਦਿੱਤਾ, ਪਰ ਕਬੱਡੀ ਪੈ ਗਈ ਸੁਪਰ ਫਾਈਨਲ। ਘੁੱਦੇ ਵਾਲਾ ਲਵੀ ਤਿਆਰ, ਬਿੱਟੂ ਤਿਆਰ, ਔਰ ਲਵੀ ਘੁੱਦਾ ਕਰਦਾ ਕੋਸ਼ਿਸ਼, ਲੱਗਿਆ ਜ਼ੋਰ। ਓਏ ਨੰਗਲ ਵਾਲਿਓ ਜੱਫਾ ਕਿੱਦਾਂ ਲੱਗਿਆ?
ਇੱਕ ਵਾਰੀ ਤਾੜੀਆਂ।
ਨੰਗਲ ਖੁਰਦ ਵਾਲਿਓ, ਕਿੰਨਾ ਕੁ ਸਵਾਦ ਆਉਂਦਾ, ਰੌਲਾ ਰੂਲਾ ਪਾ ਕੇ ਦੱਸਿਓ। ਐਨ ਕਹਿੰਦੇ ਮੇਲਾ ਨੰਗਲ ਖੁਰਦ ਦਾ ਛੱਕ ਤੇ ਰਹਿਣੀ ਹੈ। ਲੱਖ ਪ੍ਰਧਾਨ ਹੋਰਾਂ ਨੇ ਰਲ ਕੇ ਮੇਲਾ ਕਰਾਇਆ ਹੈ। ਧੱਕ ਤੇ ਪੈਣੀ ਹੈ, ਧੱਕ ਤੇ ਪੈਣੀ ਹੈ। ਕਾਲਾ ਕੋਟਫੱਤੇ ਵਾਲਾ ਹੈ, ਪਰ ਮੇਰੇ ਵੀਰੋ ਗੋਪੀ ਹੈ ਮੁੰਡਾ, ਪਰ ਨਿੱਕਾ ਬਰਨਾਲੇ ਵਾਲਾ ਨਹੀਂ ਮੰਨਦਾ। ਕਹਿੰਦਾ ਡਬਲ ਟੱਚ ਦਾ ਪੁਆਇੰਟ ਕੋਟ ਫੱਤੇ ਦਾ ਹੈ।
ਲਓ ਨੰਬਰ ਕਹਿੰਦੇ ਕਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਜਗਦੀਆਂ ਲਾਈਟਾਂ 'ਚ ਪਿੱਟੂ ਲਿਸ਼ਕਦੇ ਹੈ। ਇਹ ਸੁਪਰ ਫਾਈਨਲ, ਇਹ ਸਿਰੇ ਦਾ ਫਾਈਨਲ, ਉਹ ਜਿਹੜੇ ਦਿਨ ਦਾ ਲੋਕ ਇੰਤਜ਼ਾਰ ਕਰਦੇ ਸੀਗੇ, ਪਰ ਬੱਗੀ ਪਿੱਟੂ ਨੂੰ ਲਾਹ ਲਾ ਮਾਰਦਾ, ਆਹ ਬੱਗੀ ਪਿੱਟੂ ਨੂੰ ਲਾਹ ਲਾ ਮਾਰਦਾ। ਇਹ ਬਦਲ ਗਈ ਹੈ ਦੁਨੀਆ, ਆਹ ਦੁਨੀਆ ਪਹਿਲਾਂ ਵਰਗੀ ਨਹੀਂ। ਹਰ ਰਿਸ਼ਤਾ ਹੋਇਆ ਕੱਚ, ਕੱਚ ਤੋਂ ਪਹਿਲਾਂ ਟੁੱਟ ਜਾਂਦਾ। ਪਿਆਰ ਤੇ ਲੋਕੀ ਕਰਦੇ ਸੀ, ਆ ਜਦੋਂ ਚਿੱਠੀਆਂ ਲਿਖਦੇ ਸੀ, ਆ ਨੈਟ ਵਾਲਾ ਤੇ ਨੈਟ ਪੈਕ ਤੋਂ ਪਹਿਲਾਂ ਮੁੱਕ ਜਾਂਦਾ, ਆ ਨੈਟ ਵਾਲਾ ਤੇ ਨੈਟ ਪੈਕ ਤੋਂ ਪਹਿਲਾਂ ਮੁੱਕ ਜਾਂਦਾ।
ਪਹਿਲਾਂ ਹੀ ਮੁੱਕ ਜਾਂਦਾ ਹੈ।
ਅਮਨ ਦੀ ਰੇਡ ਫੋਰ ਪੱਪੀ ਆਣੇ ਵਾਲਾ, ਕਬੱਡੀ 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 ਤੇ ਪੀਤੂ ਤਾਸ਼ਪੁਰੀਆ। ਪਰ ਇਹ ਫੋਰ ਪੱਪੀ ਆਣੇ ਵਾਲਾ ਵਾਟਾ ਵੜਦਾ ਤੁਰਿਆ ਆਉਂਦਾ, ਚੋਟੀ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ, ਪਰ ਰੇਡ ਪੈ ਗਈ ਤੇ ਚੱਕਿਓ ਮਾਈ ਗੋ।
ਲੈ ਵੀ ਮਨਦੀਪ ਬੱਗੀ ਨੇ ਕਬੱਡੀ ਪਾ ਦਿੱਤੀ ਹੈ। ਲਾਲੀ ਵੀਰ ਆ ਸਾਡਾ, ਨਾਲ ਖੇਡਦਾ ਰਿਹਾ ਹੈ ਘਰਾਂਗਣੇ ਵਾਲਾ। ਉਧਰ ਲਾਲੀ ਕਹਿੰਦੇ ਕਬੱਡੀ ਖਿਡਾਰੀ ਵੀ ਖੜਾ ਹੈ। ਗੋਲ ਮਟੋਲ ਗੁਲਾਬੀ ਗੱਲਾਂ ਉਤੋਂ ਹੁਸਨ ਮਾਰਦਾ ਛੱਲਾ, ਕਰਦੀ ਨਾਲ ਹਵਾ ਦੇ ਗੱਲਾਂ, ਸਿਰ ਤੇ ਜਾਦੂ ਜਿਹਾ ਕਰ ਗਈ। ਲਾਲੀ ਲਾਲ ਦੁਪੱਟਾ ਲੈ ਕੇ ਬਣ ਗਈ ਲਾਲ ਪਰੀ ਵਰਗੀ।
ਲਾਲੀ ਲਾਲ ਦੁਪੱਟਾ ਲੈ ਕੇ ਆਹ ਬਣ ਗਈ ਲਾਲ ਪਰੀ ਵਰਗੀ।
ਹਰਭਜਨ ਮਾਨ ਦਾ ਜੇਬੂ ਵਾਲਾ ਪਿੰਡਾ ਜੀ ਨੇ ਗੱਲ ਕੀਤੀ ਹੈ।
ਤੇ ਉਧਰ ਆਹ ਮੈਚਾਂ ਤੋਂ ਬਾਅਦ ਚੋਟੀ ਦੇ ਸਟਾਰ ਕਲਾਕਾਰ ਤੇ ਗੈਵੀ ਸਿੱਧੂ ਨੇ ਵੀ ਲੱਗਣਾ ਮੇਰੇ ਵੀਰੋ, ਉਹਦੇ ਵੀ ਗਾਣੇ ਸੁਣਾਂਗੇ।
ਵੇਖਿਓ ਵਾਹਿਗੁਰੂ, ਵਾਹਿਗੁਰੂ ਵੇਖਿਓ ਵਾਹਿਗੁਰੂ। ਅਰਦਾਸ ਕਰੀਏ ਸੱਚੇ ਪਾਤਸ਼ਾਹ ਅੱਗੇ ਵੀ ਜਿੰਨੇ ਵੀ ਖਿਡਾਰੀ ਆਏ ਹੱਸਦੇ ਖੇਡਦੇ ਆਉਣ, ਕਿਸੇ ਵੀ ਖਿਡਾਰੀ ਦੇ ਸੱਟ ਨਾ ਲੱਗੇ। ਸੱਚੇ ਪਾਤਸ਼ਾਹ ਇਹਨਾਂ ਬੱਚਿਆਂ ਤੇ ਮਿਹਰ ਭਰੇ ਹੱਥ ਰੱਖੀ। ਇਹ ਕਬੱਡੀ ਆ ਲਵੀ ਬਾਈ, ਹਾਰ ਖੇਡ ਆ ਜੇ ਸੱਟਾਂ ਫੇਟਾਂ ਲੱਗ ਜਾਂਦੀਆਂ ਨੇ। ਇਹੋ ਜਿਹੀ ਸੱਟ ਕਿਸੇ ਦੇ ਪਰਿਵਾਰ ਨੂੰ ਨਾ ਲੱਗੇ ਜਿਹੜੀ ਜਗਾਲ ਦੇ ਬਿੱਟੂ ਦੇ ਪਰਿਵਾਰ ਨੂੰ, ਗਗਨ ਜਲਾਲ ਦੇ ਪਰਿਵਾਰ ਨੂੰ ਲੱਗੀ ਹੈ। ਡਾਕਟਰ ਸਾਹਿਬ ਜਾਇਓ ਜੀ ਮਾੜਾ ਜਿਹਾ, ਕੋਈ ਦਰਦ ਦੁਰਦ ਦਾ ਟੀਕਾ ਲਾ ਦਿਓ। ਸਵੇਰ ਤੋਂ ਕਿਸੇ ਪਲੇਅਰ ਦੇ ਸੱਟ ਨਹੀਂ ਲੱਗੀ। ਆ ਥੋੜਾ ਹੁਣ ਸੱਟ ਲੱਗੀ ਆ, ਵਾਹਿਗੁਰੂ ਮਿਹਰ ਕਰੇ ਵੀ ਜਿੰਨੇ ਵੀ ਖਿਡਾਰੀ ਆਏ ਹੱਸਦੇ ਖੇਡਦੇ ਆਉਣ, ਹੱਸਦੇ ਖੇਡਦੇ ਘਰਾਂ ਨੂੰ ਵਾਪਸ ਜਾਣ।
ਬਾਈ ਜੀ ਮੈਂ ਵੀ ਪਾਣੀ ਵਾਲਿਆ ਸ਼ੇਰੇ, ਜਿਹੜੇ ਪਾਣੀ ਪੀਣ ਦਾ ਉਹ ਸਾਈਡ ਤੇ ਹੋ ਕੇ ਖੜ ਜਾ।
ਇੱਕ
ਆਪੇ ਮਿਲੂ, ਏਦਾਂ ਨਾ ਕਰੋ।
ਲੱਖ ਪ੍ਰਧਾਨ ਵੱਲੋਂ ਬੇਨਤੀ ਹੈ ਵੀ ਜਿਨ੍ਹਾਂ ਨੇ ਡਰਿੰਕ ਕੀਤੀ ਹੈ, ਸਾਡੀ ਟੂਰਨਾਮੈਂਟ ਕਮੇਟੀ ਵੱਲੋਂ ਬੇਨਤੀ ਹੈ ਵੀ ਪਲੇਅਰਾਂ ਦੇ ਸੱਟਾਂ ਫੱਟਾਂ ਲੱਗ ਜਾਂਦੀਆਂ ਵੀਰੇ, ਗਰਾਊਂਡ 'ਚ ਆਏ ਮੰਦਰ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਵੀਰ ਜੀ। ਲਓ ਕਬੱਡੀ ਖੇਡ ਮੈਦਾਨ 'ਚ ਕਾਲੇ ਦੀ ਹੈ, ਇਹ ਆ ਛਤਰਾ ਮੇਰੇ ਵੀਰ ਗੁਰਜੀਤ ਸਿੰਘ ਮੱਖਣ ਸਿੰਘ ਮਾਨ ਦਾ ਪੁੱਤਰ ਜੱਫਾ ਲਾ ਗਿਆ, ਛੋਟੇ ਨੇ ਜੱਫਾ ਲਾਇਆ ਲੱਖ, ਮੱਖਣ ਮਾਨ ਦੇ ਵੱਡੇ ਪੁੱਤ ਨੇ ਕਬੱਡੀ ਪਾ ਦਿੱਤੀ ਹੈ। ਫਿੱਕਰ ਆ ਗਿਆ ਬੁੜੀ ਵਾਲਿਆ,
ਆਓ ਕਹਿੰਦੇ ਬਿੱਕਰ ਆ ਗਿਆ, ਬਿੱਕਰ ਆ ਗਿਆ, ਬਿੱਕਰ ਆ ਗਿਆ, ਕਬੱਡੀ ਪਾਉਣ ਦੇ ਲਈ ਬਿੱਕਰ ਆ ਗਿਆ। ਘੁੱਦੇ ਵਾਲਾ ਵੇਖ ਕਹਿੰਦੇ ਪਿੰਡੇ 'ਚ ਕਿੰਨੀ ਕੁ ਜਾਨ ਹੈ। ਲਾ ਰੱਸਾ, ਲਾ ਰੱਸਾ, ਇਹਨੇ ਭੱਜ ਜਾਣਾ, ਇਹਨੇ ਭੱਜ ਜਾਣਾ, ਇਹਨੇ ਭੱਜ ਜਾਣਾ, ਇਹਨੇ ਭੱਜ ਜਾਣਾ। ਇੱਕ ਪਾਸੇ ਬਿੱਕਰ, ਘੁੱਦੇ ਵਾਲੇ ਲਵੀ ਨੇ ਟਰਾਈ ਕੀਤੀ ਹੈ, ਪਰ ਬਿੱਕਰ ਬਾਟਾ ਵੜਦਾ ਤੁਰਿਆ ਆਉਂਦਾ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਗੱਭਰੂ ਫੇਰ ਆ ਗਿਆ। ਇਹ ਗਿਣੀ ਦੇ ਨਹੀਂ ਪੈਸੇ, ਅੱਡੇ ਵਿੱਚ ਖੜ ਕੇ, ਆਓ ਛੱਡੀ ਦੇ ਨਹੀਂ ਹੱਥ, ਉਹਦੇ ਉੱਤੇ ਚੜ ਕੇ, ਪੋਹ ਦੇ ਮਹੀਨੇ ਨਹੀਂ ਉਹ ਪਾਣੀ ਚ ਤਰੀਦਾ ਤੇ ਪੇਪਰਾਂ ਦੇ ਨੇੜੇ ਨਹੀਂ ਉਹ ਪੇਪਰਾਂ ਦੇ ਟਾਈਮ ਨਹੀਂ ਇਸ਼ਕ ਕਰੀਦਾ।
ਇਸ਼ਕ ਕਰੀਦਾ, ਪੇਪਰਾਂ ਦੇ ਟਾਈਮ ਨਹੀਂ ਇਸ਼ਕ ਕਰੀਦਾ। ਗੱਲਾਂ ਬਿਲਕੁਲ ਟਿਕਾਣੇ ਲਾਈਆਂ ਸਾਡੇ ਛੋਟੇ ਵੀਰ ਨੇ। ਲਓ ਕਬੱਡੀ ਫਰਮਾਹੀ ਵਾਲੇ ਬੱਗੀ ਨੇ ਪਾ ਦਿੱਤੀ ਹੈ। ਵਾਲਿਆਂ ਵਾਲੀ ਵਾਲਿਆ ਧੀਆਂ ਪਿੱਛੋਂ ਕੀ ਲੂੰਗੀ ਫੂਕਣੀ ਹੈ, ਇਹ ਤੇਰੇ ਕਣੀ ਵੇਖੀ ਜਾਂਦੇ ਆ ਵੀ ਬਿੱਟੂ ਕੁਝ ਕਰੂਗਾ ਤੇ ਘੁੱਦੇ ਵਾਲੇ ਨੇ ਤਾਂ ਆਪਣਾ ਕੰਮ ਕਰ ਦਿੱਤਾ ਹੈ। ਬੱਲੇ ਬੱਲੇ ਹੋ ਗਈ ਹੈ। ਬੜਾ ਪਿਆਰਾ ਖਿਡਾਰੀ ਹੈ ਬਿੱਟੂ। 71,000 ਫਸਟ, 51,000 ਸੈਕਿੰਡ।
ਤੇ ਗੈਸਟਾਂ ਦੇ ਲਈ 15-15 ਹਜ਼ਾਰ ਦਿੱਤਾ ਜਾਣਾ ਹੈ। ਗੈਸਟਾਂ ਨੂੰ 15-15 ਹਜ਼ਾਰ। ਇਹ ਸੁਪਰ ਫਾਈਨਲ, ਇਹ ਚੋਟੀ ਦਾ ਫਾਈਨਲ ਔਰ ਨੰਗਲ ਖੁਰਦ ਜ਼ਿਲ੍ਹਾ ਮਾਨਸਾ ਦਾ ਕਬੱਡੀ ਕੱਪ ਹੈ। ਬਾਬਾ ਜੇਠੀਆ ਜੀ ਦੀ ਯਾਦ ਦੇ ਵਿੱਚ ਇਹ ਸੁਪਰ ਫਾਈਨਲ, ਇਹ ਚੋਟੀ ਦਾ ਮੁਕਾਬਲਾ। ਸਾਰੇ ਨਗਰ ਦਾ, ਸਾਰੇ ਇਲਾਕੇ ਨਿਵਾਸੀਆਂ ਦਾ, ਸਾਰੇ ਪ੍ਰਬੰਧਕ ਮੁੰਡਿਆਂ ਦਾ ਧੰਨਵਾਦ ਹੈ। NRI ਵੀਰਾਂ ਦੀ ਵੱਡੀ ਸਪੋਰਟ ਹੈ, ਪਰ ਜਾਫੀ ਆ ਵੀ ਚੋਟੀ ਦਾ। ਅੱਜ ਤੇ ਭਿੱਖੀ ਵਾਲਾ ਬੈਸਟਾ ਵਾਧੂ ਫਿਰਦਾ ਹੈ।
ਬੱਬੂ ਕਹਿੰਦਾ ਵੀ 500 ਦੇ ਦਾਂਗੇ ਤੇ ਬਾਲਿਆਂ ਵਾਲੀ ਬਿੱਟੂ ਜੱਫਾ ਲਾ ਦੇਗਾ, 500 ਦੇਵਾਂਗੇ। ਪਹਿਲਾਂ ਵੀ ਬਾਈ ਨੇ ਪਿਛਲੇ ਮੈਚਾਂ 'ਚ ਬਹੁਤ ਮਾਣ ਕੀਤਾ ਹੈ। ਲਓ ਕਬੱਡੀ ਪੈ ਗਈ ਹੈ, ਬੱਗੀ ਫਰਵਾਹੀ ਵਾਲਾ ਭੀਖੀ ਇਲਾਕੇ ਦਾ ਮੁੰਡਾ ਮੇਰੇ ਵੀਰੋ। ਪਾਲੀ ਕਰੀ ਤੇ ਕਹਿੰਦੇ ਬਿੱਟੂ ਬਾਲਿਆਂ ਵਾਲੀ ਵਾਲਾ ਹੈ। ਆ ਨਵੀਂ ਹੈ ਘੁੱਦੇ ਦੀ ਧਰਤੀ ਦਾ, ਜਿੱਥੋਂ ਦੇ ਬੂਟੇ ਦੀ ਕਹਿੰਦੇ ਬੜੀ ਚੜ੍ਹਾਈ ਹੈ। ਪਾਓ ਨੌਜਵਾਨਾਂ ਕਬੱਡੀ, ਕਾਲੇ ਨੇ ਕਬੱਡੀ ਪਾ ਦਿੱਤੀ ਹੈ ਕਿ ਮੈਗੀਆਂ ਦੇ ਨਾਲ ਵੀ ਭਲਵਾਨ ਰੱਜਦੇ,
ਮਿੱਤਰੋ, ਜਹਾਜ਼ਾਂ ਨੂੰ ਨੀ ਰੋੜੇ ਵੱਜਦੇ
ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ,
ਤੇ ਚੋਰਾਂ ਮੂਹਰੇ ਅੜਦੇ ਨੀ ਜਿੰਦੇ ਸੋਹਣਿਆ।
ਬਾਜਾਂ ਦੀਆਂ ਛਾਤੀਆਂ ਤੋਂ ਜਿਹੜੀ ਮਿਲਦੀ ਦਲੇਰੀ।
ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਆ ਕਹਿੰਦੇ ਕਾਲਾ ਨੰਬਰ ਜੁੜ ਗਿਆ ਤੇ ਕਰਦੇ ਹੋਰ ਸਿਆਣੇ ਗੱਲਾਂ, ਕਦੇ ਵੀ ਕੱਟੀਏ ਨਾ, ਉਹ ਪੈ ਜਾਵੇ ਜੇ ਲੋੜ ਯਾਰਾਂ ਤੋਂ ਫਿਰ ਪਾਸਾ ਵੱਟੀਏ ਨਾ, ਘਰ ਵਾਲੀ ਦਾ ਪਿਆਰ ਕਦੇ ਵੰਡੀਏ ਨਾ ਹੋਰਾਂ ਓਏ ਧੀਆਂ ਭੈਣਾਂ ਸਾਂਝੀਆਂ ਸਭ ਦੀਆਂ, ਕਦੇ ਪਰਖੀਏ ਨਾ ਤੋਰਾਂ ਨੂੰ। ਗੱਲ ਸੁਣਿਓ ਜਮਾਲ ਦੀ ਜ਼ਰੂਰ ਮਿੱਤਰੋ, ਚਿੱਟੀ ਚੁੰਨੀ ਦਾ ਸੁਹਾਗਣ ਦੇ ਜੱਜ ਦੀ ਰੰਡੀ ਦੇ ਸੰਧੂਰ ਮਿੱਤਰੋ।
ਰੰਡੀ ਦੇ ਸੰਧੂਰ।
ਆਹ ਬਿੱਕਰ ਭਿੱਖੀ ਵਾਲਾ ਕਬੱਡੀ ਪਾ ਰਿਹਾ, ਸਾਡਾ ਵਿੱਕੀ ਬਰਨਾਲਾ ਵੇਹਦਾ। ਅੱਜ ਕਹਿੰਦੇ ਚੋਟੀ ਦਾ ਫਾਈਨਲ, ਅੱਜ ਸਿਰੇ ਦਾ ਫਾਈਨਲ। ਇਹ ਅਣਖੀ ਬੰਦੇ ਐ, ਅਣਖੀ ਯਾਰ ਨੇ ਜਿਹੜੇ ਅੱਜ ਦੇ ਮੇਲੇ ਤੇ ਪੁੱਜੇ ਐ। ਐ ਵੀ ਵਿੱਕੀ, ਤੇਰੇ ਸਾਰੇ ਗਰੁੱਪ ਦਾ ਧੰਨਵਾਦ ਹੈ। ਅੱਜ ਲੱਖ ਸਿੱਧੂ ਦੇ ਨਾਲ ਇਹ ਯਾਰੀਆਂ ਪਗਾਉਣ ਦੇ ਲਈ ਆਇਆ ਹੈ। ਔਰ ਰੇਡ ਪੈ ਗਈ ਚੱਕੀ ਮਾਈ ਤੋਂ।
ਔਰ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਫੋਰ ਨੇ ਪਾ ਦਿੱਤੀ ਹੈ। ਘੱਗਰੀ ਪਵਾਈ ਨਾ ਜੇ ਬੁਰੇ ਸਮੇਂ ਦੇ, ਫਾਇਦਾ ਕੀ ਹੈ ਦੁਨੀਆ ਤੇ ਆਏ ਦਾ? ਲਿਜੈਂਡ ਦਾ ਲਾਈ ਜੇ ਨਾ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਆਈ ਲਵ you darling ਤੋਂ ਰਹੀ ਬਚ ਕੇ ਮਨੀ, ਇੱਥੇ ਸਾਰੀ ਕਤੀੜਾ ਡਰਾਮਾ ਕਰਦੀ।
ਪਰ ਉਧਰ ਕਹਿੰਦੇ
ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ।
ਇਹ ਐਵੇਂ ਤਾਂ ਨਹੀਂ ਦੁਨੀਆ ਸਲਾਮਾਂ ਕਰਦੀ।
ਪਰ ਉਧਰ ਫੋਰ ਫੜ ਲਿਆ।
ਤਾਸ਼ਪੁਰੀਆ, ਉਹ ਪੀਤੂ ਡਫਾਰ ਆ ਗਿਆ ਤੇ ਮਾੜੇ ਬੰਦੇ ਨੂੰ ਮਿਲਿਆ ਵੇ ਤੇਰਾ ਪਿਆਰ ਵਜ਼ੀਫੇ ਵਰਗਾ। ਉਹ ਲੋਕੀ ਕਹਿਣਗੇ ਗੱਭਰੂ ਰੋਲਤਾ ਬੁਰਜ ਖਲੀਫੇ ਵਰਗਾ, ਲੋਕੀ ਕਹਿਣਗੇ ਗੱਭਰੂ ਰੋਲਤਾ ਬੁਰਜ ਖਲੀਫੇ ਵਰਗਾ। ਪਰ ਕੁੱਬੇ ਵਾਲਾ ਲਵੀ ਆ ਡਬਲ ਟੱਚ ਦਾ ਇਸ਼ਾਰਾ ਤੇ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ ਹੈ।
ਲੈ ਵੀ ਲੱਖ ਪ੍ਰਧਾਨ ਨੂੰ ਬਾਹਲੀ ਟੈਨਸ਼ਨ ਸੀ।
ਕਾਲਾ ਫੇਰ ਆ ਗਿਆ।
ਇਹ ਕਹਿੰਦਾ ਭਰਾਵਾ ਮੇਰਾ ਤਾਂ ਸਿਰ ਦੁਖਣ ਲੱਗ ਗਿਆ, ਪੋਸਟਰ ਦੇ ਨੰਬਰ ਕਹਿੰਦਾ ਲਿਖਾਤਾ, ਇਹਨੂੰ ਅੱਧੀ ਅੱਧੀ ਰਾਤ ਤੱਕ ਪਲੇਅਰਾਂ ਦੇ ਫੋਨ ਹੀ ਆਈ ਗਏ ਨੇ, ਰੈਫਰੀਆਂ ਦੇ, ਕਮੈਂਟੇਟਰਾਂ ਦੇ। ਲੱਖ ਗੱਲ ਸੱਚੀ ਹੈ ਕਿ ਨਹੀਂ? ਲੱਖ ਗੱਲ ਸੱਚੀ ਹੈ ਕਿ ਨਹੀਂ? ਲੱਖ ਨੇ ਵੀ ਹੱਥ ਖੜਾ ਕੀਤਾ ਹੈ। ਲਓ ਕਬੱਡੀ ਪਾ ਕੇ ਮੇਰੇ ਵੀਰੋ ਕਾਲਾ ਵਾਪਸ ਆ ਗਿਆ।
ਲਓ ਕਬੱਡੀ ਪਾ ਕੇ ਕਹਿੰਦੇ ਕਾਲਾ ਵਾਪਸ ਆ ਗਿਆ। ਕੋਟਫੱਤੇ ਵਾਲੇ ਦੇ ਨੰਬਰ ਦੇ ਵਾਧੇ ਕਰ ਦਿੱਤੇ ਹੈ। ਬੱਗੀ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਤੇ ਬੱਗੀ ਤਿੱਤਰੀ ਕਮਾਦੋਂ ਨਿਕਲੀ, ਉੜਦੀ ਨੂੰ ਭਾਰ ਪੈ ਗਿਆ। ਬੱਗੀ ਤਿੱਤਰੀ ਕਮਾਦੋਂ ਨਿਕਲੀ। ਆ ਪਿੱਟੂ ਬਾਲਿਆਂ ਵਾਲੀ ਪਿੰਡ ਦਾ ਜਿਹੜੇ ਗੱਭਰੂ ਨੇ ਟਰਾਈ ਕੀਤੀ ਹੈ, ਲੱਗਿਆ ਜ਼ੋਰ ਤੇ ਮੇਰੀ ਖੁੱਲ ਗਈ ਪਟੱਕ ਦੇ ਨੇ ਆਖਣੀ, ਗਲੀ ਦੇ ਵਿੱਚੋਂ ਕੌਣ ਲੰਘਿਆ? ਇਹ ਬਾਲਿਆਂ ਵਾਲੀ ਪਿੰਡ ਦਾ ਪਿੱਟੂ ਇਸ ਵੇਲੇ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਆਹ ਸਿਰੇ ਦੇ ਨੰਬਰ ਦੇ ਵਾਧੇ ਕਰ ਦਿੱਤੇ ਹੈ ਕਿ ਅੱਲੜਾਂ ਦਾ ਸਿਰੇ ਉੱਤੇ ਲੈਣ ਚੁੰਨੀਆਂ ਤੇ ਫੈਸ਼ਨਾਂ ਲਈ ਗਈਆਂ ਇੱਥੇ ਗੁੱਤਾਂ ਮੁੰਨੀਆਂ। ਅੱਲੜਾਂ ਦੇ ਟੌਪ ਹੋ ਗਏ ਢਾਕਾਂ ਤੋਂ ਉੱਚੇ ਤੇ ਗੱਲ ਹੋ ਗਈ ਮੈਨੂੰ ਵੱਸੋਂ ਬਾਹਰ ਲੱਗਦੀ। ਉਹ ਨੈੱਟ ਉੱਤੇ ਜਿਸਮਾਂ ਦੀ ਮੰਡੀ ਵੇਖ ਲਓ, ਅੱਲੜਾਂ ਨੂੰ ਚੁੰਨੀ ਹੁਣ ਭਾਰ ਲੱਗਦੀ, ਅੱਲੜਾਂ ਨੂੰ ਚੁੰਨੀ ਹੁਣ ਭਾਰ ਲੱਗਦੀ। ਬੱਪੀ ਵਾਲੀ ਦੀ ਰੇਡ ਥੋੜਾ ਝੁਕਿਆ ਹੋਇਆ, ਜਗਦੀਆਂ ਲਾਈਟਾਂ ਦੇ ਵੱਡੇ ਵੱਡੇ ਪ੍ਰਬੰਧ ਨੇ। ਜੇ ਇਹਨਾਂ ਨੇ ਢਾਇਆ ਤੇ ਵੰਝ ਬਰਾਬਰ ਉਹਨਾਂ ਨੇ ਵੀ ਕਰ ਦਿੱਤਾ। ਲੱਗਿਆ ਜ਼ੋਰ, ਵੱਖਰਾ ਸਵਾਦ, ਪੈਂਦੀ ਰੇਡ, ਪਰ ਸਾਹਮਣੇ ਭਿੱਖੀ ਵਾਲਾ। ਪਰ ਇਹ ਕਹਿੰਦੇ ਝਾੜੂ ਵਾਲਾ ਚਰਚੇ ਚਰਚੇ ਚਰਚੇ।
ਝਾੜੂ ਵਾਲਾ ਛੋਟਾ, ਓਏ ਨੰਗਰਾਂ ਦੇ ਕੰਮ ਲੋਟ ਆ, ਲਲਕਰਾ ਨਹੀਂ ਮਾਰਦੇ।
ਓਏ ਆਇਆ ਨਜ਼ਾਰਾ।
ਐ ਜੱਫਾ ਕਾਹਦਾ ਲਾਇਆ ਮੁੰਡੇ ਨੇ, ਫੜਿਆ ਵੀ ਕੁਝ ਨਹੀਂ ਤੇ ਛੱਡਿਆ ਵੀ ਕੁਝ ਨਹੀਂ।
ਵਾਓ,
ਐਨ ਕਹਿੰਦੇ ਝਾੜੂ ਵਾਲਾ ਛੋਟਾ ਜੱਫਾ ਲਾ ਗਿਆ ਮੇਰੇ ਵੀਰੋ। ਪਾਓ ਸੋਹਣਿਆ ਕਬੱਡੀ, ਕਹਿੰਦੇ ਪੌੜੀਆਂ ਪੈਣਗੀਆਂ।
ਰੇਡ ਰੇਡ ਕੌਣ ਪਾਵੇਗਾ? ਰੇਡ ਕੌਣ ਪਾਵੇਗਾ?
ਰੇਡ ਪਾਉਣ ਨੂੰ ਨੱਕੀ ਨਹੀਂ ਕਰਦਾ ਕੁੜੀ।
ਜਿੱਤਾਂ ਜਿੱਤਾਂ ਹਾਰਾਂ ਦੇ ਫੈਸਲੇ ਨੇ, ਜਿੱਤਾਂ ਹਾਰਾਂ ਦੇ ਕਬੱਡੀ ਲੈ ਵੀ ਵਿਕਰਾ ਆਈਏ ਆਪਾਂ ਪਾਈਏ ਰੇਡ। ਕਬੱਡੀ ਆ, ਕਬੱਡੀ ਆ। ਫੈਸਲੇ ਫੈਸਲੇ ਹੋ ਜਾਣੇ ਐ, ਫੈਸਲੇ ਹੋ ਜਾਣੇ ਐ। ਕਬੱਡੀ ਪਾਉਣ ਲਈ ਭਿੱਖੀ ਵਾਲਾ ਫੇਰ ਆਵੇਗਾ ਤੇ ਪੀਲੇ ਪੁਆਇੰਟ ਦੁੱਧ ਦੇ ਪੀ ਕੇ ਕੌਡੀ ਨਹੀਂ ਉਹ ਖੇਡ ਹੁੰਦੀ।
ਪੈਰ ਪੈਣ ਤੇ ਆ ਜਾਂਦੇ ਨੇ ਜਦ ਗੱਭਰੂ ਦੀ ਰੇਡ ਹੁੰਦੀ।
ਵਿੱਚ ਬਣਾਵੇ ਪੈਣ ਪੜਾਕੇ, ਕੰਨ ਗੂੰਜਦੇ ਥੱਪੜਿਆਂ ਨਾਲ,
ਕੈਰਮ ਬੋਰਡ ਖੇਡਦੇ ਜੈਂਕੇ ਮਰਦ ਖੇਡਦੇ।
ਖਤਰਿਆਂ ਨਾਲ। ਇਹ ਮਰਦਾਂ ਦੀ ਖੇਡ ਖੇਡੀ ਜਾ ਰਹੀ ਹੈ। ਆ ਫਿਰ ਕਬੱਡੀ ਦੀਆਂ ਗੱਲਾਂ ਨੇ। ਮੈਂ ਵੀ ਬਿੱਟੂ ਫੜ ਲੈ ਤਿਆਰੀ, ਜੇ ਬੈਸਟ ਬਾਨਾ ਤੇ ਜੱਫੇ ਵੀ ਲਾਉਣੇ ਪੈਣੇ ਐ। ਲੈ ਵੀ ਬਿੱਟੂ ਲਾ ਜੱਫਾ, ਲੈ ਵੀ ਬਿੱਟੂ ਲਾ ਜੱਫਾ, ਬਿੱਟੂ ਲਾ ਜੱਫਾ, ਬਿੱਟੂ ਲਾ ਜੱਫਾ, ਬਿੱਟੂ ਲਾ ਜੱਫਾ। ਪਰ ਸਾਹਮਣੇ ਆਓ ਭਿੱਖੀ ਵਾਲਾ ਨੰਬਰ ਦੇ ਵਾਧੇ ਕਰ ਗਿਆ। ਰੇਡ ਪੈ ਗਈ ਵੱਡੇ ਬਾਈ ਵੀ ਬਾਜੀ ਚੱਕਿਓ ਮਾਈਕ।
ਰਸ਼ਵਿੰਦਰ ਕੈਨੇਡਾ ਵੱਲੋਂ 1100 ਰੁਪਇਆ ਦਿੱਤਾ ਜਾਵੇਗਾ ਜਿਹੜੀ ਟੀਮ ਫਸਟ ਆਊਗੀ। ਕਿਆ ਬਾਤ ਹੈ, ਰਸ਼ਵਿੰਦਰ ਵੀਰ ਹੈ ਸਾਡਾ, ਰਸ਼ਵਿੰਦਰ ਬਾਈ ਦਾ ਧੰਨਵਾਦ ਹੈ। ਲਓ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵੱਧ ਕੇ ਪੈ ਚੁੱਕੀ ਹੈ, ਕਾਲੇ ਦੀ ਕਬੱਡੀ ਹੈ। ਲੈ ਵੀ ਟਾਂਸਪੁਰੀਆ ਅਰਜਨ ਸੰਧੂ ਮੁੰਡਾ।
ਅੱਜ ਦਾ ਮੇਲਾ ਸਮਾਪਤ। ਕੋਟਫੱਤੇ ਵਾਲਾ ਕਾਲਾ ਕੌਡੀ ਪਾ ਕੇ ਮੈਚ ਸਮਾਪਤ ਕਰ ਗਿਆ। ਸਾਰੇ ਜਣੇ ਖਾੜਾ ਵੀ ਦੇਖਿਓ, ਖਾੜੇ ਦਾ ਨਜ਼ਾਰਾ ਵੀ ਲਿਓ। ਅੱਜ ਦਾ ਫਾਈਨਲ ਸਮਾਪਤ, ਸਾਰੇ ਫਤਿਹ।